ਹਾਲੇਲੂਇਆ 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 ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਸਟਾਗ੍ਰਾਮ ਤੇ ਅਸੀਂ ਵੀਡੀਓ ਦੇਖੀ ਸੀ, ਇੱਕ ਲੜਕਾ ਜੋ ਮਸੀਹ ਭਾਈਚਾਰੇ ਦੇ ਖਿਲਾਫ ਬੋਲ ਰਿਹਾ ਸੀ, ਜਿਹਦਾ ਨਾਮ ਗੁਰਪ੍ਰੀਤ ਸਿੰਘ ਸੀ, ਔਰ ਮਸੀਹ ਭਾਈਚਾਰੇ ਨੂੰ ਨਾ ਸਹਿਣਯੋਗ ਗੱਲਾਂ ਉਹ ਕਰ ਰਿਹਾ ਸੀ, ਮਸੀਹ ਭਾਈਚਾਰੇ ਨੂੰ ਟਿੱਚ ਸਮਝ ਰਿਹਾ ਸੀ, ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬੋਲ ਰਿਹਾ ਸੀ। ਅੱਜ ਉਹ ਤੇ ਪਰਚਾ ਦਰਜ ਹੋ ਚੁੱਕਾ ਵਾ ਔਰ ਉਹ ਸਲਾਖਾਂ ਦੇ ਪਿੱਛੇ ਆ। ਅਸੀਂ ਮਾਨਸਾ ਦਾ ਪੁਲਿਸ ਪ੍ਰਸ਼ਾਸਨ ਦਾ ਸਾਰੇ ਦਾ ਧੰਨਵਾਦ ਕਰਦੇ ਆ ਵੀ ਜੀ ਉਹਨਾਂ ਨੇ ਪਹਿਲ ਦੇ ਆਧਾਰ ਤੇ ਜੋ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਨੇ ਉਹਨਾਂ ਨੂੰ ਦਰਖਾਸਤ ਦਿੱਤੀ ਸੀ, ਪਹਿਲ ਦੇ ਆਧਾਰ ਤੇ ਉਹ ਬੰਦੇ ਤੇ ਪਰਚਾ ਦਰਜ ਕਰਕੇ ਅੱਜ ਗ੍ਰਿਫਤਾਰ ਕਰ ਲਿਆ ਵਾ ਔਰ ਉਹ ਬੰਦਾ ਸਲਾਖਾਂ ਦੇ ਪਿੱਛੇ ਆ। ਔਰ ਮੈਂ ਤੁਹਾਨੂੰ ਦੱਸਿਆ ਸੀ ਵੀ ਮਸੀਹ ਭਾਈਚਾਰੇ ਦੇ ਲਈ ਅਸੀਂ ਤੱਤ ਬਾਰ ਤੱਤ ਤਿਆਰ ਰਹਿੰਦੇ ਆ। ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਦੀਆਂ ਟੀਮਾਂ ਹਰ ਵੇਲੇ ਤੱਤ ਬਾਰ ਤੱਤ ਤਿਆਰ ਨੇ ਵੀ ਜਿਹੜਾ ਵੀ ਬੰਦਾ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲੇਗਾ, ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬੋਲੇਗਾ, ਉਹਨਾਂ ਤੇ ਇਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ ਔਰ ਉਹਨਾਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ। ਔਰ ਅੱਜ ਜਿਹੜਾ ਪਰਚਾ ਦਰਜ ਹੋ ਚੁੱਕਾ ਐਫ ਆਈ ਆਰ ਨੰਬਰ 110, ਔਰ ਜਿਹਦਾ ਧਾਰਾਵਾਂ 'ਚ ਫੇਰ ਬਦਲ ਹੋਇਆ ਵਾ, ਜਿਹਦਾ 295 ਇਹ ਲੱਗਦੀ ਸੀ, ਹੁਣ ਬੀਐਨਐਸ ਦੀ ਧਾਰਾ ਦੇ ਅਧੀਨ 299 ਦਾ ਪਰਚਾ ਦਰਜ ਕੀਤਾ ਗਿਆ ਔਰ ਉਸ ਬੰਦੇ ਦੇ ਉੱਪਰ ਔਰ ਹੋਰ ਵੀ ਵੱਖ-ਵੱਖ ਧਾਰਾਵਾਂ ਲਵਾਈਆਂ ਵਾ। ਔਰ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਸਾਰੀ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਦਾ ਧੰਨਵਾਦ ਕਰਦਾ। ਸਾਡੇ ਨਾਲ ਸਾਡੇ ਪ੍ਰਧਾਨ ਹਮੀਦ ਮਸੀਹ ਜੀ, ਸਾਡੇ ਬੰਟੀ ਅਜਨਾਲਾ ਜੀ, ਲੁਕਸ ਮਸੀਹ ਜੀ, ਰਾਜ ਸਿੱਧੂ ਜੀ, ਰੋਹਿਤ ਜੀ, ਹੋਰ ਵੀ ਵੱਖ-ਵੱਖ ਸਾਡੇ ਲੀਡਰ ਗੁਰਦਾਸਪੁਰ ਤੋਂ, ਪੂਰੇ ਪੰਜਾਬ ਤੋਂ ਆਏ ਨੇ। ਮੈਂ ਧੰਨਵਾਦ।